ਜਪਾਨ ਦੇ ਟੋਕੀਓ ਨੇੜੇ ਸਾਗਮਿਹਾਰਾ ਸ਼ਹਿਰ 'ਚ ਵਿਕਲਾਂਗਾਂ ਦੇ ਸੈਂਟਰ ਵਿੱਚ ਇੱਕ ਆਦਮੀ ਚਾਕੂ ਲੈ ਕੇ ਦਾਖਲ ਹੋ ਗਿਆ। 26 ਸਾਲ ਦੇ ਹਮਲਾਵਰ ਨੇ 19 ਲੋਕਾਂ ਨੂੰ ਚਾਕੂ ਨਾਲ ਕਤਲ ਕਰ ਦਿੱਤਾ। ਹਮਲੇ 'ਚ 25 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਇਹ ਹਮਲਾਵਰ ਦੇਰ ਰਾਤ ਬਿਲਡਿੰਗ ਦੀ ਖਿੜਕੀ ਜ਼ਰੀਏ ਅੰਦਰ ਦਾਖਲ ਹੋਇਆ ਤੇ ਚੀਖ ਰਿਹਾ ਸੀ ਕਿ ਸਾਰੇ ਅਸਮਰੱਥ ਲੋਕਾਂ ਨੂੰ ਗਾਇਬ ਹੋ ਜਾਣਾ ਚਾਹੀਦਾ ਹੈ। ਬੇਰਹਿਮੀ ਨਾਲ ਲੋਕਾਂ ਦੇ ਕਤਲ ਕਰਨ ਪਿੱਛੋਂ 2 ਘੰਟੇ ਬਾਅਦ ਹਮਲਾਵਰ ਆਪਣੀ ਕਾਰ ਜ਼ਰੀਏ ਪੁਲਿਸ ਸਟੇਸ਼ਨ ਪਹੁੰਚਿਆ ਤੇ ਪੁਲਿਸ ਸਾਹਮਣੇ ਸਰੈਂਡਰ ਕਰ ਦਿੱਤਾ। ਉਸਨੇ ਅਧਿਕਾਰੀਆਂ ਸਾਹਮਣੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ, ਹਾਲਾਂਕਿ ਹਮਲੇ ਦੇ ਕਾਰਨਾਂ ਬਾਰੇ ਉਸਨੇ ਨਹੀਂ ਦੱਸਿਆ। ਹਮਲਾਵਰ ਨੇ ਪੁਲਿਸ ਨੂੰ ਦੱਸਿਆ ਕਿ ਉਹ ਇਸ ਸੈਂਟਰ ਵਿੱਚ ਪਹਿਲਾਂ ਕੰਮ ਕਰਦਾ ਸੀ। ਸਥਾਨਕ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੈ। ਜਪਾਨ 'ਚ ਕ੍ਰਾਈਮ ਰੇਟ ਬੇਹੱਦ ਘੱਟ ਹੈ। ਕ੍ਰਾਈਮ ਦੇ ਮਾਮਲੇ ਬਹੁਤ ਘੱਟ ਸੁਣਨ ਨੂੰ ਮਿਲਦੇ ਨੇ। ਕਿਸੇ ਪ੍ਰਕਾਰ ਦੇ ਹਥਿਆਰਾਂ ਦੇ ਨਾਲ ਹਮਲੇ ਕਰਨਾ ਇੱਥੇ ਆਮ ਗੱਲ ਨਹੀਂ ਹੈ, ਪਰ ਅਚਾਨਕ ਅਜਿਹੇ ਹਮਲਿਆਂ ਬਾਰੇ ਹਾਲ ਹੀ 'ਚ ਤੇਜ਼ੀ ਵੇਖਣ ਨੂੰ ਮਿਲੀ ਹੈ। ਸੋਮਵਾਰ ਰਾਤ ਜਿਸ ਸੈਂਟਰ ਤੇ ਹਮਲਾ ਹੋਇਆ, ਉੱਥੇ ਮਾਨਸਿਕ ਰੂਪ ਤੋਂ ਕਮਜ਼ੋਰ ਤਕਰੀਬਨ 150 ਲੋਕ ਰਹਿੰਦੇ ਨੇ। ਇੱਥੇ ਵਿਕਲਾਂਗਾਂ ਦੇ ਲਈ ਖਾਣ ਤੇ ਨਹਾਉਣ ਸਮੇਤ ਕਈ ਸਹੂਲਤਾਂ ਉਪਲਬਧ ਕਰਵਾਈਆਂ ਜਾਂਦੀਆਂ ਨੇ। ਕੁਝ ਸਰੀਰਕ ਪੱਖੋਂ ਕਮਜ਼ੋਰ ਲੋਕ ਵੀ ਇਸ ਸੈਂਟਰ 'ਚ ਰਹਿੰਦੇ ਨੇ ਜਿੱਥੇ ਹਮਲਾ ਹੋਇਆ।